ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਅੱਜ ਬਾਰਾਂ ਫਰਵਰੀ ਨੂੰ ਆਪਾਂ E C C ਡੇ ਬਣਾਉਣਾ ਹੈ, ਜਿਹੜਾ ਕਿ ਬਸੰਤ ਪੰਚਮੀ ਦੇ ਉੱਪਰ ਹੈ। ਸੋ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ E C C E ਡੇ ਹੈ ਜਿਹੜਾ, ਇਹ ਫਾਰਮ ਤੁਸੀਂ ਕਿਵੇਂ ਭਰਨਾ, ਆਂਗਣਵਾੜੀ ਵਰਕਰ ਨੇ ਕਿਵੇਂ ਭਰਨਾ ਤੇ ਮਾਪਿਆਂ ਨੇ ਕਿਵੇਂ ਭਰਨਾ, ਠੀਕ ਹੈ। ਇਹ ਸਭ ਨੇ ਜ਼ਰੂਰ ਭਰਨਾ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆ ਗਿਆ ਡਿਸਟ੍ਰਿਕਟ, ਜ਼ਿਲ੍ਹਾ। ਜ਼ਿਲ੍ਹਾ ਜਿਹੜਾ ਵੀ ਹੈ ਤੁਹਾਡਾ ਸਾਰਿਆਂ ਚੋਂ, ਤੁਸੀਂ ਉਹ ਸਿਲੈਕਟ ਕਰ ਦੋਗੇ, ਠੀਕ ਹੈ। ਜਿਵੇਂ ਮੇਰਾ ਸੰਗਰੂਰ, ਮੈਂ ਸੰਗਰੂਰ ਸਿਲੈਕਟ ਕਰਤਾ। ਫਿਰ ਇੱਥੇ ਤੁਸੀਂ ਆਪਦਾ ਨਾਮ ਭਰ ਦੋਗੇ, ਠੀਕ ਹੈ। ਜਿਵੇਂ ਮੈਂ ਆਪਦਾ ਨਾਮ ਭਰਤਾ, ਮਤਲਬ ਆਪਾਂ ਆਂਗਣਵਾੜੀ ਵਰਕਰ ਦਾ ਨਾਮ ਭਰ ਦਾਂਗੇ। ਤੁਸੀਂ ਕੀ ਹੋ, ਕੌਣ ਹੋ? ਆਂਗਣਵਾੜੀ ਵਰਕਰ। ਜੇ ਆਂਗਣਵਾੜੀ ਵਰਕਰ ਹੋ ਤਾਂ ਆਂਗਣਵਾੜੀ ਵਰਕਰ ਤੇ ਕਲਿੱਕ ਕਰਨਾ ਹੈ, ਜੇ ਬੱਚੇ ਦੇ ਮਾਤਾ ਪਿਤਾ ਹੋ ਤਾਂ ਬੱਚੇ ਦੇ ਮਾਤਾ ਪਿਤਾ ਤੇ। ਫਿਰ ਅਸੀਂ ਨੈਕਸਟ ਤੇ ਜਾਵਾਂਗੇ। ਨੈਕਸਟ ਆ ਗਿਆ ਕਿ ਤੁਹਾਡੇ ਕੇਂਦਰ ਨੇ ਬਾਰਾਂ ਫਰਵਰੀ ਨੂੰ ਬਸੰਤ ਪੰਚਮੀ ਸਪੈਸ਼ਲ ਡੇ ਬਣਾਇਆ ਸੀ? ਹਾਂਜੀ, ਠੀਕ ਹੈ। ਨੈਕਸਟ, ਬਸੰਤ ਪੰਚਮੀ ਸਪੈਸ਼ਲ ਵਿੱਚ ਕਿੰਨੇ ਮਾਪਿਆਂ ਨੇ ਹਿੱਸਾ ਲਿਆ? ਇੱਥੇ ਜਿੰਨੇ ਤੁਹਾਡੇ ਪੇਰੈਂਟਸ ਆਏ, ਉਹਨਿਆਂ ਦੀ ਤੁਸੀਂ ਨੰਬਰਿੰਗ ਗਿਣਤੀ ਪਾ ਦੇਣੀ ਹੈ, ਠੀਕ ਹੈ। ਬਸੰਤ ਪੰਚਮੀ ਸਪੈਸ਼ਲ ਵਿੱਚ ਕਿੰਨੇ ਬੱਚਿਆਂ ਨੇ ਭਾਗ ਲਿਆ? ਕਿੰਨੇ ਬੱਚਿਆਂ ਨੇ ਭਾਗ ਲਿਆ, ਉਹਨੇ ਬੱਚਿਆਂ ਦੀ ਗਿਣਤੀ। ਬਸੰਤ ਪੰਚਮੀ ਕਵਿਤਾ ਗਤੀਵਿਧੀ ਬੱਚਿਆਂ ਨੂੰ ਕਿੰਨੀ ਪਸੰਦ ਆਈ? ਕਿੰਨੀ ਕੁ ਬੱਚਿਆਂ ਨੂੰ ਪਸੰਦ ਆਈ, ਉਸ ਵਿੱਚ ਧਿਆਨ ਰੱਖਦੇ ਹੋਏ ਇਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦੇਵੋਗੇ? ਠੀਕ ਹੈ, ਜਿੰਨੇ ਤੁਸੀਂ ਦੇਣੇ ਆ ਨੰਬਰ, ਉਹਨੇ ਨੰਬਰ ਦੇ ਸਕਦੇ ਹੋ। ਮਾਤਾ ਪਿਤਾ ਦੀ ਗਤੀਵਿਧੀ ਫੁੱਲਾਂ ਦਾ ਗਿਆਨ ਬੁਝਾਰਤ ਕਰਨ ਦਾ ਤੁਹਾਡਾ ਅਨੁਭਵ ਕਿਵੇਂ ਰਿਹਾ? ਇਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦਵੋਗੇ? ਠੀਕ ਹੈ ਜੀ, ਇਹ ਤੁਸੀਂ ਆਪਣੇ ਹਿਸਾਬ ਨਾਲ ਦੇ ਸਕਦੇ ਹੋ। ਮਾਤਾ ਪਿਤਾ ਤੇ ਬੱਚਿਆਂ ਦੀ ਗਤੀਵਿਧੀ ਆਓ ਬੀਜ ਬੀਜੀਏ ਕਰਵਾਉਣ ਦਾ ਤੁਹਾਡਾ ਅਨੁਭਵ ਕਿਵੇਂ ਰਿਹਾ? ਇਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦਵੋਗੇ? ਠੀਕ ਹੈ। ਤੁਸੀਂ ਬਸੰਤ ਪੰਚਮੀ ਸਪੈਸ਼ਲ ਲਈ ਮਾਪਿਆਂ ਨੂੰ ਕਿਵੇਂ ਬੁਲਾਇਆ ਤਾਂ ਜੋ ਆ ਕੇ ਇਸ ਵਿੱਚ ਹਿੱਸਾ ਲੈ ਸਕਣ? ਤੁਸੀਂ ਕੀ ਕੀਤਾ? ਫੋਨ ਕਾਲ ਕੀਤੀਆਂ, ਸਭ ਤੋਂ ਪਹਿਲਾਂ ਘਰ ਦੇ ਦੌਰੇ ਕੀਤੇ ਜਾਂ ਹੋਮ ਵਿਜ਼ਿਟ ਕੀਤੀ, ਨੰਬਰ ਦੋ ਤੇ ਫੋਨ ਕਾਲ ਕੀਤੀ ਜਾਂ WhatsApp ਰਾਹੀਂ ਸੰਦੇਸ਼ ਲਾਇਆ ਜਾਂ ਡੀ ਪੀ ਐਮ ਪੀ ਰਾਹੀਂ ਸੱਦਾ ਵੀਡੀਓ ਦੁਆਰਾ ਲਾਇਆ ਜਾਂ ਜਦੋਂ ਆਪਣੇ ਮਾਪੇ ਬੱਚੇ ਨੂੰ ਆਂਗਣਵਾੜੀ ਤੋਂ ਲੈਣ ਆਏ ਜਾਂ ਕਿਸੇ ਹੋਰ ਕੰਮ ਲਈ ਆਂਗਣਵਾੜੀ ਆਉਂਦੇ ਸਨ। ਠੀਕ ਹੈ, ਤੁਸੀਂ ਇਹ ਜਿਹੜੇ ਹੈਗੇ ਸਾਰੇ ਵਿੱਚ ਜੇ ਤੁਸੀਂ ਚਾਰੇ ਤਰੀਕੇ ਯੂਜ਼ ਕੀਤੇ ਚਾਰੇ, ਕੋਈ ਵੀ ਦੋ ਕੀਤੇ ਦੋ, ਹਰ ਇੱਕ ਤਰੀਕਾ 'ਚ ਤੁਸੀਂ ਯੂਜ਼ ਕਰ ਸਕਦੇ ਹੋ, ਮਤਲਬ ਜਿਹੜਾ ਵੀ ਤਰੀਕਾ ਤੁਸੀਂ ਵਰਤਿਆ ਸੁਨੇਹਾ ਲਾਉਣ ਲਈ। ਬਸੰਤ ਪੰਚਮੀ ਸਪੈਸ਼ਲ ਤੇ ਸੈਂਟਰ ਵਿਖੇ ਮਾਪਿਆਂ ਨੂੰ ਇਕੱਠਾ ਕਰਨ ਦਾ ਤੁਹਾਡਾ ਤਜਰਬਾ ਕਿਵੇਂ ਰਿਹਾ? ਸਾਰੇ ਮਾਪੇ ਸਮੇਂ ਸਿਰ ਆਏ, ਕੁਝ ਮਾਪੇ ਲੇਟ ਆਏ ਪਰ ਸਾਰੇ ਆਏ, ਮਾਪੇ ਵੱਖ-ਵੱਖ ਸਮਿਆਂ ਤੇ ਆਏ ਤੇ ਸਾਰੇ ਨਹੀਂ ਆਏ, ਉਮੀਦ ਤੋਂ ਬਹੁਤ ਹੀ ਘੱਟ ਮਾਪੇ ਆਏ। ਠੀਕ ਹੈ, ਕੁਝ ਮਾਪੇ ਲੇਟ ਆਏ ਪਰ ਸਾਰੇ ਆਏ, ਜੋ ਵੀ ਤੁਹਾਡਾ ਆਨਸਰ ਹੋਊਗਾ। ਆਂਗਣਵਾੜੀ ਕੇਂਦਰ ਵਿੱਚ E C C E ਦੀ ਤਿਆਰੀ ਲਈ ਘੱਟੋ ਘੱਟ ਕਿੰਨੇ ਦਿਨਾਂ ਦੀ ਲੋੜ ਹੈ? ਕਿੰਨੇ ਦਿਨਾਂ ਦੀ ਲੋੜ ਹੈ? ਤਿੰਨ ਤੋਂ ਚਾਰ ਦਿਨਾਂ ਲਈ। ਜਿੰਨੇ ਦਿਨ ਦੀ ਤੁਹਾਨੂੰ ਲੋੜ ਹੈ, ਇੱਕ ਦਿਨ, ਦੋ ਦਿਨ, ਤਿੰਨ ਤੋਂ ਚਾਰ ਦਿਨ, ਪੰਜ ਦਿਨ ਜਾਂ ਵੱਧ, ਫਿਰ ਤੁਸੀਂ ਇਹਨੂੰ ਸਬਮਿਟ ਕਰ ਦੋਗੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਹੀ ਦੱਸ ਰਹੀ ਹਾਂ ਕਿ ਤੁਸੀਂ ਮਾਂ-ਬਾਪ ਦਾ ਫੀਡਬੈਕ ਫਾਰਮ ਕਿਵੇਂ ਭਰਨਾ। ਸਭ ਤੋਂ ਪਹਿਲਾਂ ਉਹੀ ਤੁਸੀਂ ਸੇਮ ਇੱਥੋਂ ਜ਼ਿਲ੍ਹਾ ਸਿਲੈਕਟ ਕਰ ਲਓਗੇ, ਠੀਕ ਹੈ। ਫਿਰ ਮਾਂ-ਬਾਪ ਦਾ ਨਾਮ, ਜੋ ਵੀ ਨਾਮ ਹੈ, ਜਿਵੇਂ ਮਾਂ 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 ਦਾ ਨਾਮ ਹੈ ਜੋਤੀ ਭਰਤਾ। ਤੁਸੀਂ ਕੌਣ ਹੋ? ਬੱਚੇ ਦੇ ਮਾਤਾ ਪਿਤਾ, ਠੀਕ ਹੈ ਜੀ। ਫਿਰ ਅੱਗੇ ਆ ਗਿਆ ਨੈਕਸਟ, ਤੁਹਾਡੇ ਬੱਚੇ ਦੀ ਉਮਰ। ਬੱਚੇ ਦੀ ਉਮਰ ਜਿੰਨੀ ਉਹਨਾਂ ਦੀ ਹੋਊਗੀ, ਉਨੀ ਤੁਸੀਂ ਕਲਿੱਕ ਕਰ ਲੈਣੀ ਹੈ, ਜ਼ੀਰੋ ਤੋਂ ਇੱਕ ਸਾਲ ਜਾਂ ਇੱਕ ਤੋਂ ਦੋ, ਦੋ ਤੋਂ ਤਿੰਨ ਜਾਂ ਤਿੰਨ ਤੋਂ ਚਾਰ, ਚਾਰ ਤੋਂ ਪੰਜ, ਪੰਜ ਤੋਂ ਛੇ, ਜਿੰਨੀ ਵੀ ਹੋਊਗੀ। ਬਸੰਤ ਪੰਚਮੀ ਕਵਿਤਾ ਵਿੱਚ ਗਤੀਵਿਧੀ ਬੱਚਿਆਂ ਨੂੰ ਕਿੰਨੀ ਪਸੰਦ ਆਈ, ਉਸ ਵਿੱਚ ਧਿਆਨ ਰੱਖਦੇ ਉਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦਵੋਗੇ? ਇਹ ਤੁਸੀਂ ਨੰਬਰ ਮਾਪਿਆਂ ਨੇ ਦੇਣੇ ਆ, ਉਹ ਕਿੰਨੇ ਨੰਬਰ ਦੇ ਰਹੇ ਨੇ ਆਪਦੇ ਬੱਚੇ ਨੂੰ, ਠੀਕ ਹੈ। ਮਾਤਾ ਪਿਤਾ ਦੀ ਗਤੀਵਿਧੀ ਫੁੱਲਾਂ ਦਾ ਗਿਆਨ ਬੁਝਾਰਤ ਕਰਨ ਦਾ ਤੁਹਾਡਾ ਅਨੁਭਵ ਕਿਵੇਂ ਰਿਹਾ? ਇਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦਵੋਗੇ? ਇਹ ਵੀ ਗਤੀਵਿਧੀ ਚੋਂ ਮਾਪਿਆਂ ਨੇ ਹੀ ਨੰਬਰ ਦੇਣੇ ਆਪਦੇ ਹਿਸਾਬ ਨਾਲ, ਇੱਕ, ਦੋ, ਤਿੰਨ, ਚਾਰ, ਪੰਜ, ਜਿੰਨੇ ਮਰਜ਼ੀ।
ਮਾਤਾ ਪਿਤਾ ਤੇ ਬੱਚਿਆਂ ਦੀ ਗਤੀਵਿਧੀ ਆਓ ਬੀਜ ਬੀਜੀਏ ਕਰਵਾਉਣ ਦਾ ਤੁਹਾਡਾ ਅਨੁਭਵ ਕਿਵੇਂ ਰਿਹਾ? ਇਸ ਗਤੀਵਿਧੀ ਨੂੰ ਪੰਜ ਵਿੱਚੋਂ ਕਿੰਨੇ ਨੰਬਰ ਦਵੋਗੇ? ਠੀਕ ਹੈ, ਓਨੇ ਨੰਬਰ। ਅੱਜ ਕਰਵਾਈਆਂ ਗਈਆਂ ਗਤੀਵਿਧੀਆਂ ਬੱਚੇ ਦੇ ਕਿਹੜੇ ਹੁਨਰ ਵਿਕਾਸ 'ਤੇ ਕੇਂਦਰਿਤ ਹਨ? ਜਿਹੜੀਆਂ ਗਤੀਵਿਧੀਆਂ ਕਰਾਈਆਂ ਸੀ, ਇਹ ਕਿਸ 'ਤੇ ਕੇਂਦਰਿਤ ਨੇ? ਭਾਸ਼ਾ ਦੇ, ਸਰੀਰਕ, ਬੌਧਿਕ, ਸਮਾਜਿਕ ਜਾਂ ਭਾਵਨਾਤਮਕ ਭਾਸ਼ਾ ਦੇ। ਠੀਕ ਹੈ, ਜਿਹੜੇ ਵੀ ਤੁਹਾਨੂੰ ਲੱਗ ਰਹੇ ਨੇ, ਤੁਸੀਂ ਉਹਦੇ ਉੱਤੇ ਕਲਿੱਕ ਕਰ ਦੇਣਾ। ਠੀਕ ਹੈ। ਉਸ ਤੋਂ ਬਾਅਦ, ਕੀ ਤੁਹਾਡੇ ਬੱਚੇ ਨੇ ਬਸੰਤ ਪੰਚਮੀ ਕਵਿਤਾ ਸੁਣਾਈ ਹੈ? ਹਾਂ, ਬੱਚੇ ਨੇ ਮੇਰੀ ਮਦਦ ਤੋਂ ਬਿਨਾਂ ਬਸੰਤ ਪੰਚਮੀ ਕਵਿਤਾ ਸੁਣਾਈ। ਹਾਂ, ਬੱਚੇ ਨੇ ਮੇਰੀ ਮਦਦ ਨਾਲ ਬਸੰਤ ਪੰਚਮੀ ਕਵਿਤਾ ਸੁਣਾਈ। ਨਹੀਂ, ਬੱਚਾ ਮੇਰੀ ਮਦਦ ਨਾਲ ਵੀ ਬਸੰਤ ਪੰਚਮੀ ਕਵਿਤਾ ਨਹੀਂ ਸੁਣਾ ਸਕਿਆ। ਠੀਕ ਹੈ, ਜਿਹੜਾ ਵੀ ਆਨਸਰ ਉਹ ਮਾਪੇ ਟਿਕ ਕਰ ਦੇਣਗੇ। ਬੱਚੇ ਦੇ ਸਮਾਜਿਕ ਅਤੇ ਭਾਵਨਾਤਮਕ ਵਿਕਾਸ ਨੂੰ ਬਿਹਤਰ ਬਣਾਉਣ ਲਈ ਸਾਨੂੰ ਕਿਹੜੀਆਂ ਗਤੀਵਿਧੀਆਂ ਕਰਨੀਆਂ ਚਾਹੀਦੀਆਂ ਨੇ? ਕੀ ਕਰਨੀਆਂ ਚਾਹੀਦੀਆਂ ਨੇ? ਬੱਚਿਆਂ ਨੂੰ ਆਪਣੇ ਸੱਭਿਆਚਾਰ ਬਾਰੇ ਕਹਾਣੀਆਂ, ਕਵਿਤਾਵਾਂ ਸੁਣਾਉਣੀਆਂ ਚਾਹੀਦੀਆਂ ਨੇ, ਜਾਂ ਤਿਉਹਾਰ ਬੱਚਿਆਂ ਨਾਲ ਮਨਾਉਣੇ ਚਾਹੀਦੇ ਨੇ, ਜਾਂ ਬੱਚਿਆਂ ਨੂੰ ਦੋਸਤ ਬਣਾਉਣ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ? ਬੱਚਿਆਂ ਨੂੰ ਸੱਭਿਆਚਾਰ ਬਾਰੇ ਕਹਾਣੀਆਂ, ਕਵਿਤਾਵਾਂ ਸੁਣਾਉਣੀਆਂ ਚਾਹੀਦੀਆਂ ਨੇ। ਸਮਝ ਆ ਗਿਆ? ਤਾਂ ਇਹ ਗਤੀਵਿਧੀ ਸੀ ਜਿਹੜੀ ਅੱਜ ਵਾਲਾ E C C ਡੇ ਕਾਹਦੇ 'ਤੇ ਸੀ? ਬੱਚਿਆਂ ਦੇ ਸਮਾਜਿਕ ਅਤੇ ਭਾਵਨਾਤਮਕ ਵਿਕਾਸ 'ਤੇ। ਫਿਰ ਅਸੀਂ ਇਹਨੂੰ ਸਬਮਿਟ ਕਰ ਦਾਂਗੇ। ਠੀਕ ਹੈ ਜੀ। ਸੋ ਸਾਰਿਆਂ ਨੇ ਜਿਹੜਾ Google link, ਜਿਹੜਾ ਇਹ ਫਾਰਮ ਹੈ, ਸਭ ਨੇ ਜ਼ਰੂਰ ਸਬਮਿਟ ਕਰਨਾ, ਕੋਈ ਵੀ ਰਹਿਣਾ ਨਹੀਂ ਚਾਹੀਦਾ। Thank you so much. ਖਾਸ ਗੱਲ ਆਂਗਣਵਾੜੀ ਵਰਕਰ ਨੇ ਵੀ ਅਤੇ ਜਿੰਨੇ ਉੱਥੇ ਮਾਂ ਬਾਪ ਆਉਣਗੇ, ਤਾਂ ਹੀ ਇਹ ਪ੍ਰੈਜ਼ੈਂਸ ਹੈ ਜਿਹੜੀ ਤੁਹਾਡੀ ਮੰਨੀ ਜਾਊਗੀ। Thank you.